ਵੈਸੇ ਤਾਂ ਪੰਜਾਬ ਵਿੱਚ ਲੋਕਾਂ ਦੇ ਨਾਰਮਲ ਤਰੀਕੇ ਨਾਲ ਹੀ ਵਿਆਹ ਹੋ ਜਾਂਦੇ ਹਨ ਅਤੇ ਸਾਰੀਆਂ ਰਸਮਾਂ ਰਿਵਾਜਾਂ ਨਾਲ ਵਿਆਹ ਸੰਪੰਨ ਹੋ ਜਾਂਦੇ ਹਨ, ਪਰ ਕੁਝ ਐਸੇ ਇੰਟਰਨੈਸ਼ਨਲ ਛੜੇ ਹੁੰਦੇ ਹਨ ਜਿਨ੍ਹਾਂ ਨੂੰ ਇੰਡੀਆ ਅਤੇ ਪਾਕਿਸਤਾਨ ਦੀ ਜੰਗ ਤੋਂ ਵੀ ਵੱਡੀ ਖਬਰ ਲੱਗਦੀ ਹੈ ਕਿਸੇ ਦੀ ਜਨਾਨੀ ਦਿਖ ਜਾਣਾ।
ਗੋਰਾ ਵਿਆਹ ਕਰਾ ਕੇ ਨਜ਼ਾਰੇ ਲਈ ਜਾਂਦਾ।
ਸਹੀ ਗੱਲ ਆ ਬਾਈ, ਆਪਾਂ ਨੂੰ ਕਦੋਂ ਆਣਗੇ ਨਜ਼ਾਰੇ?
ਓ ਰੱਬਾ ਦੇ ਦੇ ਓਏ ਨਜ਼ਾਰੇ ਇਹੋ ਜਿਹੇ ਓਏ।
ਇਹ ਆਪਣੇ ਮਨ ਪਰਚਾਵੇ ਲਈ ਕਿਸੇ ਵੀ ਕਾਲੀ ਪੀਲੀ ਜਨਾਨੀ ਨਾਲ ਵੀ ਆਪਣੀ ਫੋਟੋ ਬਣਾ ਕੇ ਕੰਪਿਊਟਰ ਨਾਲ ਮਜ਼ੇ ਲੈਣ ਲਈ ਮਜਬੂਰ ਹੁੰਦੇ ਹਨ। ਇਹ ਹਰ ਇੱਕ ਉਪਾਅ ਕਰਦੇ ਹਨ ਕਿ ਜਿਸ ਨਾਲ ਇਹਨਾਂ ਨੂੰ ਕੋਈ ਜਨਾਨੀ ਮਿਲ ਜਾਵੇ, ਇਹਨਾਂ ਦਾ ਘਰ ਵਸਦਾ ਹੋ ਜਾਵੇ। ਇਹ ਸਾਧੂ ਸੰਤਾਂ ਕੋਲ ਵੀ ਜਾਂਦੇ ਹਨ, ਲੇਕਿਨ ਸੰਤਾਂ ਕੋਲ ਵੀ ਇਹਨਾਂ ਨੂੰ ਬਸ ਛਿੱਤਰ ਹੀ ਪੈਂਦੇ ਹਨ। ਇਹ ਕਹਿੰਦੇ ਹਨ ਕਿ ਛਿੱਤਰ ਤਾਂ ਖਾਣੇ ਹੀ ਨੇ, ਜਨਾਨੀ ਤੋਂ ਹੀ ਖਾ ਲਈਏ। ਪਰ ਇਹਨਾਂ ਦੇ ਕਰਮਾਂ ਵਿੱਚ ਬਾਬਾ ਜੀ ਦੇ ਵੀ ਹੱਥ ਖੜ੍ਹੇ ਨੇ। ਉਹ ਕਹਿੰਦੇ ਨੇ ਕਿ ਇਹ ਕੰਮ ਨਹੀਂ ਹੋ ਸਕਦਾ ਬੱਚਾ, ਤੁਸੀਂ ਕੋਈ ਹੋਰ ਕਿਤੇ ਜਾਓ।